ਸ਼ਾਹ ਹਰਪਾਲ ਸਿੰਘ ਚੀਮਾ ਜੀ, ਕੋਈ ਹੋਰ ਮਿਨਿਸਟਰ ਤੁਹਾਡੀ ਜਗ੍ਹਾ ਹੁੰਦਾ, ਐਡੀ ਵੱਡੀ ਟ੍ਰੈਜੇਡੀ ਤੁਹਾਡੇ ਆਪਣੇ ਹਲਕੇ 'ਚ ਹੁੰਦੀ, ਮਹਿਕਮਾ ਤੁਹਾਡਾ ਆਪਣਾ, ਤੁਸੀਂ ਜ਼ਿੰਮੇਵਾਰ ਮਹਿਕਮੇ ਦੇ ਹੁੰਦੀ, ਉਹਨੇ ਉਸੇ ਟਾਈਮ ਅਸਤੀਫਾ ਦੇ ਕੇ ਪਾਸੇ ਹੋ ਜਾਣਾ। ਚੀਮਾ ਸਾਹਿਬ, ਕੀ ਇਸ ਟ੍ਰੈਜੇਡੀ ਦੀ ਤੁਸੀਂ ਖੁਦ ਜ਼ਿੰਮੇਵਾਰੀ ਲਓ?
ਸੰਗਰੂਰ ਦੇ ਦਿੜ੍ਹਬਾ ਨੇੜਲੇ ਪਿੰਡ ਗੁੱਜਰਾਂ ਦੇ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਦੇ ਕਾਰਨ ਚਾਰ ਵਿਅਕਤੀਆਂ ਦੀ ਮੌਤ ਹੋ ਗਈ ਹੈ, ਜਦਕਿ ਦੋ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ। ਖਬਰ ਸਾਹਮਣੇ ਆਉਣ ਤੋਂ ਬਾਅਦ ਪੰਜਾਬ ਦੀ ਮਾਨ ਸਰਕਾਰ ਵਿਰੋਧੀਆਂ ਦੇ ਨਿਸ਼ਾਨੇ ਤੇ ਆ ਗਈ ਹੈ। ਕਾਂਗਰਸੀ ਲੀਡਰ ਪ੍ਰਤਾਪ ਸਿੰਘ ਬਾਜਵਾ ਨੇ ਪੰਜਾਬ ਦੇ ਆਬਕਾਰੀ ਮੰਤਰੀ ਹਰਪਾਲ ਸਿੰਘ ਚੀਮਾ ਨੂੰ ਘੇਰਿਆ ਹੈ ਤੇ ਕਿਹਾ ਕਿ ਜਿਸ ਹਲਕੇ ਦੀ ਨੁਮਾਇੰਦਗੀ ਖੁਦ ਮੰਤਰੀ ਹਰਪਾਲ ਸਿੰਘ ਚੀਮਾ ਕਰ ਰਹੇ ਨੇ ਤੇ ਉਹਨਾਂ ਦੇ ਆਪਣੇ ਜੱਦੀ ਹਲਕੇ ਦੇ ਵਿੱਚ ਅਜਿਹੀ ਘਟਨਾ ਤੇ ਜ਼ਹਿਰੀਲੀ ਸ਼ਰਾਬ ਦਾ ਵਪਾਰ ਹੋਣਾ ਬੇਹੱਦ ਸ਼ਰਮਨਾਕ ਹੈ। ਬਾਜਵਾ ਦਾ ਕਹਿਣਾ ਹੈ ਕਿ ਮੰਤਰੀ harpal cheema ਨੂੰ ਇਸ ਘਟਨਾ ਦੀ ਨੈਤਿਕਤਾ ਦੇ ਆਧਾਰ ਤੇ ਜ਼ਿੰਮੇਵਾਰੀ ਲੈਣੀ ਚਾਹੀਦੀ ਹੈ ਤੇ ਅਸਤੀਫਾ ਦੇ ਦੇਣਾ ਚਾਹੀਦਾ ਹੈ।
ਅੱਜ ਹੀ ਸੰਗਰੂਰ ਜ਼ਿਲ੍ਹੇ ਦੇ ਵਿੱਚ ਇੱਕ ਬਹੁਤ ਵੱਡੀ ਟ੍ਰੈਜੇਡੀ ਹੋਈ ਹੈ। ਜਿਹੜੀ ਇਲੀਗਲ ਸ਼ਰਾਬ ਹੈ, ਉਹਦੇ ਨਾਲ ਚਾਰ ਮੌਤਾਂ ਸਾਡੇ ਪੰਜਾਬੀ ਵੀਰਾਂ ਦੀਆਂ ਹੋਈਆਂ ਨੇ। ਵਿਸ਼ੇਸ਼ ਤੌਰ ਇਹਦੇ ਨਾਲ ਸਾਰਿਆਂ ਨੂੰ ਅਫਸੋਸਨਾਕ ਗੱਲ ਇਹ ਹੈ ਕਿ ਹਲਕਾ ਦਿੜ੍ਹਬਾ ਹੈ, ਜਿਸ ਹਲਕੇ ਨੂੰ ਰਿਪਰੈਜ਼ੈਂਟ ਪੰਜਾਬ ਦੇ ਫਾਈਨੈਂਸ, ਐਕਸਾਈਜ਼ ਤੇ ਫਾਈਨੈਂਸ ਮਿਨਿਸਟਰ ਜਿਹੜੇ ਨੇ ਸਾ ਹਰਪਾਲ ਸਿੰਘ ਚੀਮਾ ਜੀ ਕਰਦੇ, ਉਹਨਾਂ ਦੇ ਆਪਣੇ ਜੱਦੀ ਹਲਕੇ ਜਿਹਨੂੰ ਰਿਪਰੈਜ਼ੈਂਟ ਕਰਦੇ, ਉਹਦੇ ਵਿੱਚ ਇਲਿਸਿਟ ਸ਼ਰਾਬ ਦਾ ਕਾਰੋਬਾਰ ਹੋਣਾ, ਚਾਰ ਮੌਤਾਂ ਹੋਣੀਆਂ। ਮੈਂ ਅੱਜ ਸਾ ਹਰਪਾਲ ਸਿੰਘ ਚੀਮਾ ਜੀ ਨੂੰ ਕਹੂੰਗਾ, ਚੀਮਾ ਸਾਹਿਬ, ਅਸੈਂਬਲੀ ਵਿੱਚ ਵੀ ਬਜਟ ਤੇ ਬੋਲਦੇ ਮੈਂ ਐਲੀਗੇਸ਼ਨ ਲਾਇਆ ਸੀ ਤੇ ਮੈਂ ਫੇਰ ਉਹਨੂੰ ਦੁਹਰਾਉਣਾ ਚਾਹੁੰਦਾ। ਵੱਡੇ ਪੈਮਾਨੇ ਤੇ ਇਲੀਗਲ ਸ਼ਰਾਬ ਪੰਜਾਬ ਦੇ ਵਿੱਚ ਨਿਕਲ ਰਹੀ ਹੈ। ਤੁਹਾਡੇ ਐਕਸਾਈਜ਼ ਦੇ ਮਹਿਕਮੇ ਨੂੰ, ਤੁਹਾਡੀ ਸਰਕਾਰ ਨੂੰ ਬਕਾਇਦਾ ਤੌਰ ਪਤਾ ਹੈ। ਇਹਦੇ ਨਾਲ ਨਾਲ ਜਿਹੜੇ ਰੈਗੂਲਰ ਤੁਹਾਡੇ ਸ਼ਰਾਬ ਦਾ ਕਾਰੋਬਾਰ ਵੀ ਹੈ, ਉਹਦੇ ਵਿੱਚ ਵੀ ਬਹੁਤ ਵੱਡੇ ਪੈਮਾਨੇ ਤੇ ਸਾਨੂੰ ਸ਼ਿਕਾਇਤ ਹੈ ਕਿ ਇਸ ਕਿਸਮ ਦੀ ਸ਼ਰਾਬ ਜਿਹੜੀ ਸਹੀ ਮਾਇਨੇ ਦੇ ਵਿੱਚ ਡਾਇਰੈਕਟਲੀ ਡਿਸਟਿਲਰੀਜ਼ ਤੋਂ ਨਹੀਂ ਬਣਦੀ, ਲੋਕਲਾਈਜ਼ਡ ਸ਼ਰਾਬ ਬਣਦੀ ਹੈ, ਜਿਹਦੇ ਵਿੱਚ ਕਰੋੜਾਂ ਰੁਪਇਆਂ ਦਾ ਇਲੀਗਲ ਵਪਾਰ ਹੈ, ਉਹ ਬਕਾਇਦਾ ਤੌਰ ਤੁਹਾਡੇ ਮਹਿਕਮੇ ਚੱਲਦਾ, ਤੁਹਾਡੇ ਐਕਸਾਈਜ਼ ਡਿਪਾਰਟਮੈਂਟ ਦੀ ਦੇਖ ਰੇਖ ਥੱਲੇ ਚੱਲ ਰਿਹਾ। ਸ਼ਾਹ ਹਰਪਾਲ ਸਿੰਘ ਚੀਮਾ ਜੀ, ਕੋਈ ਹੋਰ ਮਿਨਿਸਟਰ ਤੁਹਾਡੀ ਜਗ੍ਹਾ ਹੁੰਦਾ, ਐਡੀ ਵੱਡੀ ਟ੍ਰੈਜੇਡੀ ਤੁਹਾਡੇ ਆਪਣੇ ਹਲਕੇ 'ਚ ਹੁੰਦੀ, ਮਹਿਕਮਾ ਤੁਹਾਡਾ ਆਪਣਾ, ਤੁਸੀਂ ਜ਼ਿੰਮੇਵਾਰ ਮਹਿਕਮੇ ਦੇ ਹੁੰਦੀ, ਉਹਨੇ ਉਸੇ ਟਾਈਮ ਅਸਤੀਫਾ ਦੇ ਕੇ ਪਾਸੇ ਹੋ ਜਾਣਾ ਸੀ। ਮੈਂ ਤੁਹਾਨੂੰ ਸਵਾਲ ਕਰਨਾ ਚਾਹਨਾ ਚੀਮਾ ਸਾਹਿਬ, ਕੀ ਇਸ ਟ੍ਰੈਜੇਡੀ ਦੀ ਤੁਸੀਂ ਖੁਦ ਜ਼ਿੰਮੇਵਾਰੀ ਲਓਗੇ ਕਿ ਬਾਕੀ ਕੰਮਾਂ ਵਰਗਾ ਹੀ ਇੱਕ ਪਾਸੇ ਕੰਨ ਚੋਂ ਸੁਣੋਗੇ ਤੇ ਦੂਜੇ ਪਾਸੇ ਕੰਨ ਚੋਂ ਕੱਢ ਦੋਗੇ?